ਮੋਹਾਲੀ, ਜਲੰਧਰ, ਪਠਾਨਕੋਟ, ਲਗਾਤਾਰ ਵੱਖ-ਵੱਖ ਸ਼ਹਿਰਾਂ ਤੋਂ ਤਸਵੀਰਾਂ ਆ ਰਹੀਆਂ ਨੇ। ਜਿੱਥੇ ਹਲੇ ਬਲੈਕਆਊਟ ਨਹੀਂ ਹੋਇਆ, ਉੱਥੇ ਲੋਕਾਂ ਦੇ ਵੱਲੋਂ ਵੀ ਸਵਾਲ ਕੀਤੇ ਜਾ ਰਹੇ ਨੇ ਕਿ ਆਖਰਕਾਰ ਸਾਡੇ ਸ਼ਹਿਰ ਦੇ ਵਿੱਚ ਕਦੋਂ ਜਿਹੜਾ ਬਲੈਕਆਊਟ ਹੋਏਗਾ। ਸੋ ਇੱਕ ਵਾਰ ਫਿਰ ਤੋਂ ਤੁਹਾਨੂੰ ਦੱਸ ਦਈਏ ਕਿ ਜਲੰਧਰ ਦੇ ਵਿੱਚ ਜਿਹੜਾ ਸਮਾਂ ਦਿੱਤਾ ਗਿਆ ਸੀ, ਉਸ ਤੋਂ ਪਹਿਲਾਂ ਬਲੈਕਆਊਟ ਜਿਹੜਾ ਹੋਇਆ। ਸੋ ਮੋਹਾਲੀ ਦੇ ਵਿੱਚ ਵੀ ਸਮਾਂ ਜਿਹੜਾ ਦਿੱਤਾ ਗਿਆ ਸੀ, ਚੰਡੀਗੜ੍ਹ 'ਚ 7:30 ਤੋਂ ਲੈ ਕੇ 7:40 ਤੱਕ ਦਾ ਬਲੈਕਆਊਟ ਜਿਹੜਾ ਇਸ ਦੌਰਾਨ ਜਿਹੜਾ ਰਿਹਾ। ਤੇ ਦੂਜੇ ਹੋਰ ਸ਼ਹਿਰਾਂ ਦੇ ਵਿੱਚ ਜਿਹੜਾ ਫਾਜ਼ਿਲਕਾ ਦੀ ਗੱਲ ਕੀਤੀ ਜਾਵੇ ਜਾਂ ਹੋਰ ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ, ਤਾਂ ਉੱਥੇ 10 ਵਜੇ ਦੇ ਕਰੀਬ ਜਿਹੜਾ ਚਾਰੇ ਪਾਸੇ ਹਨੇਰਾ ਛਾਇਆ ਰਹੇਗਾ। ਇਸ ਦਾ ਅਸਰ ਲਗਾਤਾਰ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ। ਵੱਖ-ਵੱਖ ਥਾਵਾਂ ਦੇ ਉੱਤੇ ਲੋਕਾਂ ਦੇ ਵੱਲੋਂ ਵੀ ਇਸ ਦਾ ਸਮਰਥਨ ਜਿਹੜਾ ਕੀਤਾ ਗਿਆ। ਇੱਕ ਵਾਰ ਜਦੋਂ ਇਹ ਜੰਗ ਲੱਗਦੀ ਹੈ, ਜਿਹੜੇ ਹੂਟਰ ਉਦੋਂ ਵਜਾਏ ਜਾਂਦੇ ਨੇ, ਸਾਇਰਨ ਵਜਾਏ ਜਾਂਦੇ ਨੇ, ਉਹਨਾਂ ਦੀ ਆਵਾਜ਼ ਸਾਰੇ ਪਾਸੇ ਜਿਹੜੀ ਗੂੰਜੀ ਹੈ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ। ਸੋ ਮੋਹਾਲੀ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ, 10-15 ਮਿੰਟ ਜਿਹੜੇ ਹੂਟਰ ਵੱਜੇ ਤੇ ਉਸੇ ਤੋਂ ਬਾਅਦ ਬਲੈਕਆਊਟ ਜਿਹੜਾ ਰਿਹਾ। ਤੁਹਾਨੂੰ ਆਵਾਜ਼ ਸੁਣਾਵਾਂਗੇ ਚਾਰੇ ਪਾਸੇ ਕਿਸ ਤਰੀਕੇ ਦੇ ਨਾਲ ਹੂਟਰਾਂ ਦੀ ਆਵਾਜ਼ ਹੁੰਦੀ ਰਹੀ ਤੇ ਕਿਵੇਂ ਚਾਰੇ ਪਾਸੇ ਹਨੇਰਾ ਤੇ ਸਨਾਟਾ ਜਿਹੜਾ ਛਾਇਆ ਹੋਇਆ ਹੈ, ਹਨੇਰਾ ਜਿਹੜਾ ਛਾਇਆ ਹੋਇਆ। ਸੋ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਬਲੈਕਆਊਟ ਦਾ ਅਸਰ ਜਿਹੜਾ ਦੇਖਣ ਨੂੰ ਮਿਲਿਆ। ਜੇਕਰ ਗੱਲ ਕੀਤੀ ਜਾਵੇ ਸਾਰੇ ਸ਼ਹਿਰਾਂ ਦੀ, ਤਾਂ ਵੱਖ-ਵੱਖ ਟਾਈਮਿੰਗ ਜਿਹੜੀ ਰੱਖੀ ਗਈ ਸੀ ਕਿ ਕਿੱਥੇ ਕਦੋਂ ਮੌਕ ਡਰਿਲ ਹੋਏਗੀ ਤੇ ਕਿੱਥੇ ਕਦੋਂ ਬਲੈਕਆਊਟ ਜਿਹੜਾ ਕੀਤਾ ਜਾਏਗਾ। ਸੋ ਤੁਸੀਂ ਵੇਖੋ ਕਿ ਜਦੋਂ ਬਲੈਕਆਊਟ ਹੁੰਦਾ ਹੈ, ਚਾਰੇ ਪਾਸੇ ਹਨੇਰਾ ਜਿਹੜਾ ਛਾ ਜਾਂਦਾ ਹੈ ਤੇ ਕਈ ਲੋਕਾਂ ਨੂੰ ਰਾਹ ਦੇ ਵਿੱਚ ਦਿੱਕਤਾਂ ਆਈਆਂ, ਕਿਉਂਕਿ ਪਹਿਲਾਂ ਵੀ ਵੈਸੇ ਪ੍ਰਸ਼ਾਸਨ ਦੇ ਵੱਲੋਂ ਕਿਹਾ ਗਿਆ ਸੀ ਕਿ ਜਦੋਂ ਬਲੈਕਆਊਟ ਹੋਏਗਾ, ਤੁਸੀਂ ਆਪਣੇ ਘਰਾਂ ਦੇ ਵਿੱਚ ਰਹੋ, ਤੁਹਾਡੇ ਵੱਲੋਂ ਜਨਰੇਟਰ, ਇਨਵਰਟਰ ਦੀ ਵਰਤੋਂ ਜਿਹੜੀ ਨਾ ਕੀਤੀ ਜਾਵੇ।